ਸਵਾਗਤ ਹੈ ਜੀ ਤੁਹਾਡਾ sethichatthu dairy farm ਤੇ। ਆਸ ਕਰਦੇ ਹਾਂ ਸਭ ਵੀਰ ਭਰਾ ਠੀਕ ਠਾਕ ਹੋਣਗੇ। ਸਭ ਤੋਂ ਪਹਿਲਾਂ ਰਿਕਵੈਸਟ ਹੈ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਨ ਦਾ ਘੰਟੀ ਵਾਲਾ ਬਟਨ ਦਬਾਓ ਤਾਂ ਜੋ ਕਿ ਆਉਣ ਵਾਲੀ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਅੱਜ ਆਪਣੇ ਕੋਲ ਦੂਜਾ ਸੂਆ ਸੂਣ ਵਾਲੀ ਵੈੜ 10 ਦਿਨ ਲੈਂਦੀ ਹੈ ਜੀ। ਆਇਰਸ਼ਹਿਰ ਆਈ ਆਪਣੇ ਫਾਰਮ ਤੇ। ਫੇਸ ਦੀ ਕੁਆਲਿਟੀ ਚੈੱਕ ਕਰੋ, ਰੰਗ ਵੇਖੋ ਕਿੱਡਾ ਪਿਆਰਾ, ਥਣ ਦਾ ਸਾਈਜ਼ ਚੈੱਕ ਕਰੋ। ਖੋਲ ਕੇ ਤੁਹਾਨੂੰ ਇਹਦਾ ਤੋਰਾ ਚੈੱਕ ਕਰਾਉਣਾ ਹੈ। ਚੈੱਕ ਕਰੋ, ਚੈੱਕ ਕਰੋ, ਤੋਰਾ ਚੈੱਕ ਕਰੋ ਵੈੜ ਦਾ, ਬਹੁਤ ਵਧੀਆ। ਮੋੜ ਲਿਆ। ਫੇਸ ਕੁਆਲਿਟੀ ਚੈੱਕ ਕਰੋ। ਨਹੀਂ ਆ, ਬਹੁਤ ਵਧੀਆ, ਚੈੱਕ ਕਰੋ। ਲੈ ਲੈ, ਚੈੱਕ ਕਰੋ। ਬਹੁਤ ਢਿੱਲਾ, 10 ਦਿਨ ਲੈਂਦੀ ਆ ਵੱਛੀ, ਬਹੁਤ ਠੰਡੀ ਧੀਰੀ ਆ। ਇਹ ਚੈੱਕ ਕਰੋ। ਚੈੱਕ ਕਰੋ ਕਿੱਡੀ ਠੰਡੀ ਧੀਰੀ ਵੈੜ। ਥਣ ਦਾ ਸਾਈਜ਼ ਚੈੱਕ ਕਰੋ। ਵੇਖੋ, ਕਿਸੇ ਵੀਰ ਭਰਾ ਨੇ ਲੈਣੀ ਹੋਵੇ ਤਾਂ ਐਡਰੈਸ ਨੋਟ ਕਰਾ ਦਿੰਨੇ ਆ। ਸ਼ਹਿਰ ਖੇਮਕਰਨ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮੋਬਾਈਲ ਨੰਬਰ ਆਪਣਾ ਹੈਗਾ 8847095609। ਵੱਧ ਤੋਂ ਵੱਧ ਵੀਰ ਮੇਰੇ ਚੈਨਲ ਸਬਸਕ੍ਰਾਈਬ ਕਰੋ ਤਾਂ ਜੋ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਸਤਿ ਸ਼੍ਰੀ ਅਕਾਲ ਜੀ।